ਹਾਂ, ਕਰਦੇ ਆ ਭੁੱਲਰ ਸਾਹਿਬ ਨਾਲ ਗੱਲਬਾਤ।
ਆਹ ਕਿੱਧਰ ਤੁਰਿਆ ਆਉਂਦਾ ਹੁਣ, ਪਤਾ ਨਹੀਂ ਕਿਹੜੀ ਗੱਲ ਕੱਢਣੀ ਮੂੰਹ ਚੋਂ ਕੰਜਰ ਦੇ ਨੇ। ਚੱਲ ਉਧਰੋਂ ਤਾਂ ਸੋਗ ਵਾਲਾ ਕੰਮ ਆ ਤੇ ਇਹਨੇ ਪਤਾ ਨਹੀਂ ਕੀ ਕਹਿਣਾ ਗਾ। ਆ ਜਾਣ ਤੇ ਕੋਈ ਨਹੀਂ।
ਹੋਰ ਫਿਰ ਭੁੱਲਰ ਸਾਹਿਬ, ਵੇਖ ਲਾ ਹਨਾ, ਰੱਬ ਆਪਾਂ ਨੂੰ ਖੁਸ਼ੀ ਦੇ ਮੌਕੇ ਤੇ ਤਾਂ ਨਹੀਂ ਇਕੱਠੇ ਕਰਦਾ ਹਨਾ, ਗਮੀ ਦੇ ਮੌਕੇ ਤੇ ਤਾਂ ਕਰ ਦਿੰਦਾ ਇਕੱਠੇ ਉਦੋਂ ਹੀ ਹਨਾ।
ਹਿਸਾਬ ਨਾਲ ਕਰ ਲਾ ਗੱਲ ਯਾਰ, ਅੱਗੇ ਤਾਂ ਗਮੀ ਦਾ ਕੰਮ ਆ ਤੇ ਤੂੰ ਕੱਢਣ ਲੱਗ ਗਿਆ ਹੋਰ ਹੀ ਪਹਿਲਾਂ ਵਾਲੀਆਂ ਗੱਲਾਂ ਫੇਰ। ਊਂ ਗੱਲ ਹੈ ਇੱਕ ਯਾਰ ਵੈਸੇ, ਜਿਵੇਂ ਰੱਖ ਲੈ ਯਾਰ ਹਨਾ, ਚੱਲ ਗਮੀ ਦਾ ਤਾਂ ਆਉਂਦਾ ਹੀ ਰਹਿੰਦਾ ਸਾਰਿਆਂ ਤੇ, ਇਹ ਵਕਤ ਆਉਂਦਾ ਹੀ ਹਰੇਕ ਨੇ, ਆਪਾਂ ਵੀ ਮਰ ਜਾਣਾ ਇੱਕ ਦਿਨ, ਵੇਖ ਲਾ। ਪਰ ਸਿਵਿਆਂ ਦੀ ਉਹਨੀ ਸਫਾਈ ਜਿਹੀ ਹੈ ਨਹੀਂ ਹਨਾ ਯਾਰ, ਗੰਦ ਜਿਹਾ ਮਾਰ ਰੱਖਿਆ। ਸਫਾਈ ਤਾਂ ਫਿਰ ਵੀ ਰੱਖਣੀ ਚਾਹੀਦੀ ਹੈ, ਬੰਦਿਆਂ ਦੇ ਬੈਠਣ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਤੇ ਘਾਹ ਫੂਸ ਹੋਇਆ ਪਿਆ, ਸੱਪ ਸਲੂਤੀਆਂ ਸੌ ਇਹਦੇ ਵਿੱਚ ਕਈ ਵਾਰੀ ਲੜ ਜਾਂਦੀਆਂ ਹਨਾ। ਕੀ ਕਹਿਣਾ ਤੇਰਾ ਇਹਦੇ ਬਾਰੇ?
ਇਹ ਸਿਵਿਆਂ ਦੀ ਤੂੰ ਕਿਹੜੀ ਗੱਲ ਕਰਦਾ, ਸਿਵੇ ਤਾਂ ਸਾਡੇ ਪਿੰਡ ਵਾਲੇ ਆ, ਭਾਵੇਂ ਦੀ ਸੌ ਬੰਦਾ ਬਹਾ ਲਈ, ਫੁੱਲ ਬੂਟੀਆਂ ਵਾਧੂ। ਉਹ ਨਹੀਂ, ਮਹਾਰਾਜ ਨੂੰ ਕਰਨ ਦੇ ਕਿਰਪਾ, ਮਰਨ ਦੇ ਆਂਢ ਗੁਆਂਢ ਚ ਬੁੜਾ ਕੋਈ, ਫੇਰ ਤੈਨੂੰ ਮੈਂ ਸੱਦੂਗਾ, ਉਦੋਂ ਵੇਖੀ ਤੂੰ ਫਿਰ ਪਿੰਡ ਵਾਲੇ ਸਿਵੇ ਫੇਰ ਵੇਖੀ ਤੂੰ।
ਤੂੰ ਨਾ ਕੋਈ ਚੱਜ ਦੀ ਗੱਲ ਕਰੀ, ਮੁਰਦਾ ਬੋਲੂ ਕੱਫਣ ਪਾੜੂ ਕੰਜਰਾ, ਤੂੰ ਨਾ ਚੱਜ ਦੀ ਗੱਲ ਕਰੀ।